ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਵੀਹ ਜਨਵਰੀ ਦੇ rashifal ਦੇ ਬਾਰੇ ਕਿ ਕੀ ਬਾਰਾਂ ਰਾਸ਼ੀਆਂ ਦੀ ਜ਼ਿੰਦਗੀ ਵਿੱਚ ਬਦਲਾਵ ਹੋਣਗੇ, ਕਿਹੜੀਆਂ ਖੁਸ਼ਖਬਰੀਆਂ ਮਿਲਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਦਿਓ ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਰਾਸ਼ੀ ਹੈ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਘਰ ਅਤੇ ਦਫ਼ਤਰ ਵਿੱਚ ਕੁਝ ਦਬਾਅ ਤੁਹਾਨੂੰ ਗੁਸੈਲਾ ਬਣਾ ਸਕਦਾ ਹੈ। ਰੁਝਾਨ ਤੌਰ ਤੇ ਮਜ਼ੇ ਲੈਣ ਦੀ ਆਪਣੀ ਪ੍ਰਵਿਰਤੀ ਨੂੰ ਕਾਬੂ ਵਿੱਚ ਰੱਖੋ। ਮਨੋਰੰਜਨ ਤੇ ਜ਼ਰੂਰਤ ਤੋਂ ਜ਼ਿਆਦਾ ਖਰਚ ਕਰਨ ਤੋਂ ਬਚੋ। ਪੁਰਾਣੇ ਸੰਪਰਕਾਂ ਨੂੰ ਮਿਲਣ ਜੁਲਣ ਤੇ ਪੁਰਾਣੇ ਰਿਸ਼ਤਿਆਂ ਨੂੰ ਤਰੋ-ਤਾਜ਼ਾ ਕਰਨ ਲਈ ਵਧੀਆ ਦਿਨ ਹੈ। ਅੱਜ ਪਿਆਰ ਦੀ ਘਾਟ ਮਹਿਸੂਸ ਹੋਵੇਗੀ। ਸਾਂਝੇਦਾਰੀ ਅਤੇ ਜੁੜੇ ਉਦਮਾਂ ਤੋਂ ਦੂਰ ਰਹੋ। ਘਰੇਲੂ ਕੰਮਾਂ ਨੂੰ ਪੂਰਾ ਕਰਨ ਤੋਂ ਬਾਅਦ ਇਸ ਰਾਸ਼ੀ ਦੀਆਂ ਔਰਤਾਂ ਟੀਵੀ ਜਾਂ ਫਿਲਮ ਵੇਖ ਸਕਦੀਆਂ ਹਨ ਜਾਂ ਖਾਲੀ ਸਮੇਂ ਵਿੱਚ ਆਪਣੇ ਮੋਬਾਈਲ ਫੋਨ ਵਿੱਚ ਰੁੱਝ ਸਕਦੀਆਂ ਹਨ। ਵਿਆਹ ਸਿਰਫ ਇੱਕ ਛੱਤ ਦੇ ਥੱਲੇ ਰਹਿਣ ਦਾ ਨਾਮ ਨਹੀਂ ਹੈ, ਇੱਕ ਦੂਜੇ ਦੇ ਨਾਲ ਸਮਾਂ ਬਿਤਾਉਣਾ ਵੀ ਜ਼ਰੂਰੀ ਹੈ। ਸਿਹਤ ਪੱਖੋਂ ਤੁਹਾਡਾ ਚੰਗਾ ਰਹੇਗਾ। ਧਨ ਪੱਖੋਂ ਥੋੜ੍ਹਾ ਬਹੁਤ ਵਾਧਾ ਘਾਟਾ ਹੋ ਸਕਦਾ ਹੈ। ਪਰਿਵਾਰਕ ਮਾਹੌਲ ਵੀ ਚੰਗਾ ਰਹਿਣ ਵਾਲਾ ਹੈ। ਪਿਆਰ ਮਾਮਲਾ ਵੀ ਠੀਕ ਰਹੇਗਾ। ਕਿੱਤਾ ਤੁਹਾਡਾ ਕੁਝ ਠੀਕ ਹੀ ਰਹੇਗਾ ਤੇ ਵਿਆਹੁਤਾ ਜ਼ਿੰਦਗੀ ਤੁਹਾਡੀ ਖੁਸ਼ਹਾਲ ਹੋਵੇਗੀ। ਸੋ ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਮਾਨਸਿਕ ਦਬਾਅ ਤੇ ਥਕਾਵਟ ਪਰੇਸ਼ਾਨੀ ਦੀ ਵਜ੍ਹਾ ਬਣ ਸਕਦੀ ਹੈ। ਸਿਹਤ ਨੂੰ ਠੀਕ ਰੱਖਣ ਲਈ ਸੰਪੂਰਨ ਆਰਾਮ ਕਰੋ। ਜੇਕਰ ਤੁਸੀਂ ਕਿਸੇ ਤੋਂ ਉਧਾਰ ਵਾਪਸੀ ਦੀ ਮੰਗ ਕਰ ਰਹੇ ਹੋ, ਹੁਣ ਤੁਹਾਡੀ ਗੱਲ ਨੂੰ ਉਹ ਟਾਲ ਰਿਹਾ ਸੀ, ਅੱਜ ਬਿਨਾਂ ਬੋਲਿਆਂ ਤੋਂ ਹੀ ਤੁਹਾਨੂੰ ਪੈਸੇ ਵਾਪਸ ਦੇ ਸਕਦਾ ਹੈ। ਆਮ ਬੰਦਿਆਂ ਨਾਲ ਵਿਅਕਤੀਗਤ ਗੱਲਾਂ ਨੂੰ ਵੰਡਣ ਤੋਂ ਬਚੋ। ਆਪਣੇ ਪਿਆਰ ਤੋਂ ਦੂਰ ਰਹਿਣ ਦੇ ਬਾਵਜੂਦ ਤੁਸੀਂ ਉਸ ਦੀ ਮੌਜੂਦਗੀ ਨੂੰ ਮਹਿਸੂਸ ਕਰੋਗੇ। ਆਪਣੇ ਆਪ ਨੂੰ ਕਿਸੇ ਛੋਟੇ ਪ੍ਰੋਗਰਾਮ ਵਿੱਚ ਦਾਖਲ ਕਰੋ ਜੋ ਤੁਹਾਨੂੰ ਨਵੀਂ ਤਕਨਾਲੋਜੀ ਤੇ ਹੁਨਰ ਸਿੱਖਣ ਵਿੱਚ ਸਹਾਇਤਾ ਕਰੇਗਾ। ਸੰਭਵ ਹੈ ਕਿ ਤੁਹਾਡੇ ਅਤੀਤ ਨਾਲ ਜੁੜਿਆ ਕੋਈ ਸ਼ਖਸ ਅੱਜ ਤੁਹਾਡੇ ਨਾਲ ਸੰਪਰਕ ਕਰੇਗਾ, ਦਿਨ ਯਾਦਗਾਰ ਬਣਾਵੇਗਾ। ਅੱਜ ਤੁਸੀਂ ਅਤੇ ਤੁਹਾਡਾ ਜੀਵਨ ਸਾਥੀ ਸੱਚਮੁੱਚ ਡੂੰਘੇ ਆਤਮਿਕ ਰੋਮਾਂਟਿਕ ਪਲਾਂ ਦੀ ਗੱਲ ਕਰੋਗੇ। ਸਿਹਤ ਪੱਖੋਂ ਤੁਹਾਡਾ ਇਹ ਦਿਨ ਠੀਕ ਹੈ। ਧਨ ਪੱਖੋਂ ਤਾਂ ਬਹੁਤ ਹੀ ਵਧੀਆ ਹੈ। ਪਰਿਵਾਰ ਵਿੱਚ ਚੰਗਾ ਸਮਾਂ ਬਤੀਤ ਹੋਵੇਗਾ। ਕਿੱਤਾ ਤੁਹਾਡਾ ਬਹੁਤ ਵਧੀਆ ਰਹੇਗਾ। ਵਿਆਹੁਤਾ ਜ਼ਿੰਦਗੀ ਵੀ ਖੁਸ਼ਹਾਲ ਰਹੇਗੀ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਕਾਨੂੰਨੀ ਮਾਮਲਿਆਂ ਦੀ ਵਜ੍ਹਾ ਨਾਲ ਤਣਾਅ ਤੁਹਾਡੇ ਤੇ ਆ ਸਕਦਾ ਹੈ। ਇਸ ਰਾਸ਼ੀ ਦੇ ਕਾਰੋਬਾਰੀਆਂ ਨੂੰ ਅੱਜ ਦੇ ਦਿਨ ਬਹੁਤ ਸੋਚ ਸਮਝ ਕੇ ਪੈਸਾ ਨਿਵੇਸ਼ ਕਰਨ ਦੀ ਲੋੜ ਹੈ। ਸ਼ਾਮ ਦਾ ਸਮਾਂ ਦੋਸਤਾਂ ਨਾਲ ਬਿਤਾਉਣਾ ਸ਼ਾਨਦਾਰ ਤਾਂ ਰਹੇਗਾ, ਨਾਲ ਹੀ ਛੁੱਟੀ ਨਾਲ ਬਿਤਾਉਣ ਦੀ ਯੋਜਨਾ ਤੇ ਚਰਚਾ ਹੋ ਸਕਦੀ ਹੈ। ਅੱਜ ਰੋਮਾਂਟਿਕ ਭਾਵਨਾਵਾਂ ਦਾ ਫਲ ਮਿਲੇਗਾ। ਇਹ ਦਿਨ ਉਹਨਾਂ ਦਿਨਾਂ ਵਿੱਚੋਂ ਇੱਕ ਦਿਨ ਹੈ ਜਦੋਂ ਕੰਮਕਾਰ ਵਿੱਚ ਤੁਸੀਂ ਇੱਛਾ ਮਹਿਸੂਸ ਕਰੋਗੇ।
ਅੱਜ ਤੁਹਾਡੇ ਕਰੀਬੀ ਤੁਹਾਡੇ ਕੰਮ ਦੀ ਹੌਸਲਾ ਅਫਜ਼ਾਈ ਕਰਨਗੇ। ਤੁਹਾਡਾ ਬੌਸ ਵੀ ਤੁਹਾਡੇ ਕੰਮ ਤੋਂ ਖੁਸ਼ ਹੋਵੇਗਾ। ਕਾਰੋਬਾਰੀ ਵੀ ਅੱਜ ਵਪਾਰ ਵਿੱਚ ਲਾਭ ਕਮਾ ਸਕਦੇ ਹਨ। ਕੁਝ ਵੀ ਅਸੰਭਵ ਨਹੀਂ ਹੈ ਜੇਕਰ ਤੁਹਾਡੇ ਕੋਲ ਹਾਲਾਤ ਨਾਲ ਉੱਭਰਨ ਦੀ ਇੱਛਾ ਸ਼ਕਤੀ ਨਹੀਂ ਹੈ। ਵਿਆਹੁਤਾ ਜ਼ਿੰਦਗੀ ਵਿੱਚ ਸਾਰਿਆਂ ਦਾ ਵਧੀਆ ਦਿਨ ਮਹਿਸੂਸ ਕਰੋਗੇ। ਸਿਹਤ ਪੱਖੋਂ ਤੁਹਾਡੇ ਲਈ ਸਮਾਂ ਚੰਗਾ ਹੈ। ਧਨ ਸੰਬੰਧੀ ਵੀ ਚੰਗਾ ਹੈ ਤੇ ਪਰਿਵਾਰ ਸੰਬੰਧੀ ਵੀ। ਕਿੱਤਾ ਤੁਹਾਡਾ ਬਹੁਤ ਵਧੀਆ ਰਹੇਗਾ। ਵਿਆਹੁਤਾ ਜ਼ਿੰਦਗੀ ਵੀ ਖੁਸ਼ਹਾਲ ਰਹਿਣ ਵਾਲੀ ਹੈ। ਅਗਲੀ ਰਾਸ਼ੀ ਹੈ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਕੋਈ ਤੁਹਾਡਾ ਮੂਡ ਖਰਾਬ ਕਰ ਸਕਦਾ ਹੈ, ਪਰੰਤੂ ਅਜਿਹੀਆਂ ਚੀਜ਼ਾਂ ਨੂੰ ਖੁਦ ਤੇ ਕਾਬੂ ਨਾ ਹੋਣ ਦਿਓ। ਵਿਅਰਥ ਦੀ ਚਿੰਤਾ ਤੇ ਪਰੇਸ਼ਾਨੀਆਂ ਤੁਹਾਡੇ ਸਰੀਰ ਤੇ ਨਕਾਰਾਤਮਕ ਅਸਰ ਪਾ ਸਕਦੀਆਂ ਹਨ। ਸਰੀਰ ਨਾਲ ਜੁੜੀਆਂ ਸਮੱਸਿਆਵਾਂ ਪੈਦਾ ਕਰ ਸਕਦੀਆਂ ਹਨ। ਜਿਨ੍ਹਾਂ ਲੋਕਾਂ ਨੂੰ ਤੁਸੀਂ ਜਾਣਦੇ ਹੋ, ਉਹਨਾਂ ਦੇ ਜ਼ਰੀਏ ਤੁਹਾਨੂੰ ਆਮਦਨੀ ਦੇ ਨਵੇਂ ਸੋਮੇ ਮਿਲਣਗੇ। ਕੋਈ ਅਜਿਹਾ ਜਿਸ ਦੇ ਨਾਲ ਤੁਸੀਂ ਰਹਿੰਦੇ ਹੋ, ਤੁਸੀਂ ਲਾਪਰਵਾਹ ਤੇ ਅਨਿਸ਼ਚਿਤ ਵਿਵਹਾਰ ਦੀ ਵਜ੍ਹਾ ਤੋਂ ਚਿੜ ਸਕਦੇ ਹੋ। ਪਿਆਰ ਦੀਆਂ ਪੀੜਾਂ ਅੱਜ ਤੁਹਾਨੂੰ ਸੌਣ ਨਹੀਂ ਦੇਣਗੀਆਂ। ਆਪਣੇ ਕੰਮ ਅਤੇ ਪਹਿਲ ਤੇ ਧਿਆਨ ਦਿਓ। ਅੱਜ ਤੁਸੀਂ ਦਫ਼ਤਰ ਤੋਂ ਘਰ ਆ ਕੇ ਕੁਝ ਸਮਾਂ ਆਪਣੇ ਪਸੰਦੀਦਾ ਸ਼ੌਕ ਦਾ ਕੰਮ ਕਰ ਸਕਦੇ ਹੋ। ਇਸ ਨਾਲ ਤੁਹਾਨੂੰ ਸ਼ਾਂਤੀ ਮਿਲੇਗੀ। ਅੱਜ ਤੁਹਾਡੇ ਪਾਰਟਨਰ ਵਿੱਚ ਅਲੱਗ ਵਿਚਾਰਾਂ ਦੇ ਵਾਦ-ਵਿਵਾਦ ਹੋ ਸਕਦਾ ਹੈ। ਸਿਹਤ ਪੱਖੋਂ ਦਿਨ ਚੰਗਾ ਹੈ, ਧਨ ਪੱਖੋਂ ਚੰਗਾ ਹੈ। ਪਰਿਵਾਰਕ ਮਾਹੌਲ ਤੁਹਾਡਾ ਸਹੀ ਰਹੇਗਾ। ਪਰਿਵਾਰ ਮਾਮਲਾ ਵੀ ਚੰਗਾ ਹੈ ਤੇ ਵਿਆਹੁਤਾ ਜ਼ਿੰਦਗੀ ਵੀ ਠੀਕ-ਠਾਕ ਹੀ ਅਸਰ ਦਿਖਾਉਣ ਨੂੰ ਮਿਲੇਗੀ। ਅਗਲੀ ਰਾਸ਼ੀ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਕੱਲ੍ਹ ਅਣਇੱਛਤ ਯਾਤਰਾਵਾਂ ਥਕਾਵਟ ਭਰੀਆਂ ਮਹਿਸੂਸ ਕਰ ਸਕਦੇ ਹੋ, ਬੇਚੈਨੀ ਦਾ ਕਾਰਨ ਬਣ ਸਕਦੀਆਂ ਹਨ। ਮਾਸਪੇਸ਼ੀਆਂ ਨੂੰ ਆਰਾਮ ਲਈ ਸਰੀਰ ਨੂੰ ਤੇਲ ਦੀ ਮਾਲਿਸ਼ ਕਰੋ। ਅੱਜ ਤੁਸੀਂ ਘਰ ਤੋਂ ਕੱਲ੍ਹ ਤੁਸੀਂ ਘਰ ਤੋਂ ਬਾਹਰ ਸਕਾਰਾਤਮਕਤਾ ਦੇ ਨਾਲ ਨਿਕਲੋਗੇ, ਪਰੰਤੂ ਕਿਸੇ ਕੀਮਤੀ ਵਸਤੂ ਦੇ ਚੋਰੀ ਹੋਣ ਦੀ ਵਜ੍ਹਾ ਨਾਲ ਤੁਹਾਡਾ ਮੂਡ ਖਰਾਬ ਹੋ ਸਕਦਾ ਹੈ। ਪਰਿਵਾਰ ਦੀ ਸਥਿਤੀ ਅੱਜ ਤੁਹਾਡੀ ਵੈਸੀ ਨਹੀਂ ਰਹੇਗੀ ਜਿਵੇਂ ਤੁਸੀਂ ਸੋਚਦੇ ਹੋ। ਘਰ ਵਿੱਚ ਕਿਸੇ ਵਿਵਾਦ ਜਾਂ ਨਾਰਾਜ਼ਗੀ ਹੋਣ ਦੀ ਸੰਭਾਵਨਾ ਹੈ। ਅਜਿਹੀ ਸਥਿਤੀ ਵਿੱਚ ਖੁਦ ਨੂੰ ਕਾਬੂ 'ਚ ਰੱਖੋ। ਤੁਹਾਡੇ ਰਿਸ਼ਤਿਆਂ ਵਿਚਲੀਆਂ ਸਾਰੀਆਂ ਸ਼ਿਕਾਇਤਾਂ ਤੇ ਗੜਬੜਾਂ ਇਸ ਅਦਭੁਤ ਦਿਨ ਨੂੰ ਅਲੋਪ ਕਰ ਸਕਦੀਆਂ ਹਨ। ਤੁਹਾਡੇ ਲਈ ਅੱਜ ਚੀਜ਼ਾਂ ਸ਼ਾਇਦ ਕੰਮ ਦੀਆਂ ਤੇ ਸ਼ਾਨਦਾਰ ਬਣ ਜਾਣ, ਜੇਕਰ ਤੁਸੀਂ ਉਸ ਨੂੰ ਸਿਰਫ ਹੈਲੋ ਕਿਹਾ ਹੈ ਜੋ ਤੁਹਾਨੂੰ ਨਫ਼ਰਤ ਕਰਦਾ ਹੈ। ਇੱਕ ਅਧਿਆਤਮਿਕ ਗੁਰੂ ਜਾਂ ਕੋਈ ਵੱਡਾ ਤੁਹਾਨੂੰ ਗਾਈਡ ਕਰ ਸਕਦਾ ਹੈ। ਅੱਜ ਤੁਸੀਂ ਮਹਿਸੂਸ ਕਰੋਗੇ ਤੁਹਾਡਾ ਸਾਥੀ ਸਾਕਰਨ ਨਾਲੋਂ ਮਿੱਠਾ ਹੈ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਜੀ ਗਰਦਨ ਲੱਕ ਵਿੱਚ ਲਗਾਤਾਰ ਦਰਦ ਪਰੇਸ਼ਾਨ ਕਰ ਸਕਦਾ ਹੈ। ਇਸ ਨੂੰ ਨਜ਼ਰਅੰਦਾਜ਼ ਨਾ ਕਰੋ, ਖਾਸ ਤੌਰ ਤੇ ਜਦੋਂ ਇਸ ਨਾਲ ਕਮਜ਼ੋਰੀ ਵੀ ਮਹਿਸੂਸ ਹੋ ਰਹੀ ਹੋਵੇ।
ਅੱਜ ਦੇ ਦਿਨ ਆਰਾਮ ਕਰਨਾ ਬਹੁਤ ਜ਼ਰੂਰੀ ਹੈ। ਤੁਹਾਡੇ ਦਫ਼ਤਰ ਦਾ ਕੋਈ ਸਹਿਕਰਮੀ ਤੁਹਾਡੀ ਕੀਮਤੀ ਵਸਤੂ ਚੋਰੀ ਕਰ ਸਕਦਾ ਹੈ, ਇਸ ਲਈ ਆਪਣੇ ਸਮਾਨ ਦਾ ਧਿਆਨ ਰੱਖਣ ਦੀ ਲੋੜ ਹੈ। ਅਜਿਹੇ ਲੋਕਾਂ ਤੋਂ ਦੂਰ ਰਹੋ ਜਿਨ੍ਹਾਂ ਦੀਆਂ ਬੁਰੀਆਂ ਆਦਤਾਂ ਤੁਹਾਡੇ ਤੇ ਅਸਰ ਪਾ ਸਕਦੀਆਂ। ਯਾਤਰਾ ਦੇ ਚੱਲਦੇ ਸਮੇਂ ਰੋਮਾਂਟਿਕ ਸੰਬੰਧਾਂ ਨੂੰ ਵਾਧਾ ਮਿਲੇਗਾ। ਦਿਨ ਦੀ ਸੂਝ-ਬੂਝ ਨਾਲ ਕਦਮ ਉਠਾਉਣ ਲਈ ਚੰਗਾ ਸਮਾਂ ਹੈ, ਇਸ ਲਈ ਉਦੋਂ ਤੱਕ ਆਪਣੇ ਵਿਚਾਰਾਂ ਨੂੰ ਵਿਅਕਤ ਨਾ ਕਰੋ ਜਦੋਂ ਤੱਕ ਤੁਸੀਂ ਸਫਲਤਾ ਦੇ ਲਈ ਕਾਬਿਲ ਨਾ ਹੋਵੋ। ਤੁਹਾਡਾ ਵਿਅਕਤੀਤਵ ਅਜਿਹਾ ਹੈ, ਜ਼ਿਆਦਾ ਲੋਕਾਂ ਨਾਲ ਮਿਲ ਕੇ ਤੁਸੀਂ ਪਰੇਸ਼ਾਨ ਹੋ ਜਾਂਦੇ ਹੋ, ਫਿਰ ਆਪਣੇ ਲਈ ਸਮਾਂ ਕੱਢਣ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹੋ। ਇਸ ਲਿਹਾਜ਼ ਨਾਲ ਤੁਹਾਡਾ ਦਿਨ ਤੁਹਾਡੇ ਲਈ ਬੜਾ ਹੀ ਉਮੀਦ ਵਾਲਾ ਰਹਿਣ ਵਾਲਾ ਹੈ। ਤੁਹਾਨੂੰ ਆਪਣੇ ਲਈ ਸਮਾਂ ਸਹੀ ਮਿਲੇਗਾ। ਤੁਹਾਡਾ ਜੀਵਨ ਸਾਥੀ ਬਿਨਾਂ ਕੁਝ ਕਹੇ ਜਾਣੇ ਕੁਝ ਅਜਿਹਾ ਖਾਸ ਕੰਮ ਕਰ ਸਕਦਾ ਹੈ ਜਿਸ ਨੂੰ ਸੱਚਮੁੱਚ ਤੁਸੀਂ ਕਦੇ ਭੁੱਲ ਨਹੀਂ ਸਕਦੇ। ਅਗਲੀ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਤੁਹਾਡੀਆਂ ਸਮੱਸਿਆਵਾਂ ਅੱਜ ਤੁਹਾਡੇ ਮਾਨਸਿਕ ਸੁੱਖ ਨੂੰ ਖਤਮ ਕਰਨਗੀਆਂ। ਜਿਨ੍ਹਾਂ ਲੋਕਾਂ ਨੂੰ ਤੁਸੀਂ ਜਾਣਦੇ ਹੋ, ਉਹਨਾਂ ਦੇ ਜ਼ਰੀਏ ਤੁਹਾਨੂੰ ਆਮਦਨੀ ਦੇ ਨਵੇਂ ਸੋਮੇ ਮਿਲ ਜਾਣਗੇ। ਪਰਿਵਾਰ ਤੇ ਸਮੱਸਿਆਵਾਂ ਮੂੰਹ ਅੱਡੀ ਖੜੀ ਹੋਵੇਗੀ। ਪਰਿਵਾਰਕ ਜ਼ਿੰਮੇਵਾਰੀਆਂ ਦੀ ਅਣਦੇਖੀ ਤੁਹਾਨੂੰ ਸਭ ਨੂੰ ਨਾਰਾਜ਼ਗੀ ਦਾ ਕੇਂਦਰ ਬਣਾ ਸਕਦੀ ਹੈ। ਰੁਕੇ ਕੰਮਾਂ ਦੇ ਬਾਵਜੂਦ ਰੋਮਾਂਸ, ਬਾਹਰ ਘੁੰਮਣਾ ਫਿਰਨਾ ਤੁਹਾਡੇ ਦਿਲ ਦਿਮਾਗ ਤੇ ਛਾਇਆ ਰਹੇਗਾ। ਕੰਮਕਾਰ ਵਿੱਚ ਤੁਹਾਡੀ ਕੋਈ ਯੋਜਨਾ ਵਿੱਚ ਅੜਿੱਕਾ ਬਣ ਸਕਦਾ ਹੈ, ਇਸ ਲਈ ਅੱਖਾਂ ਖੋਲ੍ਹ ਕੇ ਰੱਖੋ। ਆਪਣੇ ਚਾਰੋਂ ਤਰਫ ਹੋ ਰਹੀਆਂ ਗਤੀਵਿਧੀਆਂ ਲਈ ਸੁਚੱਜੇ ਰਹੋ। ਇਹ ਇੱਕ ਅਜਿਹਾ ਦਿਨ ਹੈ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਤਰੀਕੇ ਨਾਲ ਹੁੰਦੀਆਂ ਨਹੀਂ ਵੇਖੋਗੇ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ। ਤੁਹਾਡਾ ਜੀਵਨ ਸਾਥੀ ਅੱਜ ਜਾਂ ਕੱਲ੍ਹ ਤੁਹਾਡੇ ਆਉਣ ਦੇ ਨਾਲ ਕੁਝ ਖੂਬਸੂਰਤ ਸ਼ਬਦਾਂ ਨੂੰ ਬਿਆਨ ਕਰੇਗਾ। ਤੁਹਾਡੀ ਜ਼ਿੰਦਗੀ ਦਾ ਉਹ ਕੀਮਤੀ ਪਲ ਹੋਵੇਗਾ। ਅਗਲੀ ਰਾਸ਼ੀ ਹੈ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਨਿਯਮਤ ਕਸਰਤ ਦੇ ਦੁਆਰਾ ਆਪਣੇ ਵਜ਼ਨ ਨੂੰ ਕਾਬੂ ਵਿੱਚ ਰੱਖਣ ਦੀ ਲੋੜ ਹੈ। ਤਲੀਆਂ ਤੇ ਭੁੰਨੀਆਂ ਹੋਈਆਂ ਵਸਤੂਆਂ ਤੋਂ ਪਰਹੇਜ਼ ਕਰੋ। ਉਧਾਰ ਮੰਗਣ ਵਾਲੇ ਲੋਕਾਂ ਨੂੰ ਨਜ਼ਰਅੰਦਾਜ਼ ਕਰੋ, ਤੁਹਾਨੂੰ ਹੈਰਾਨ ਵੇਖਦੇ ਹੋਣਗੇ। ਉਧਾਰ ਮੰਗਣ ਵਾਲੇ ਲੋਕਾਂ ਨੂੰ ਨਜ਼ਰਅੰਦਾਜ਼ ਕਰੋ, ਤੁਹਾਨੂੰ ਹੈਰਾਨ ਵੇਖਦੇ ਹੋਏ ਤੁਹਾਡੇ ਬਚਾਅ ਵਿੱਚ ਤੁਹਾਡਾ ਭਰਾ ਆਵੇਗਾ। ਤੁਹਾਨੂੰ ਇੱਕ ਦੂਸਰੇ ਦੀ ਖੁਸ਼ੀ ਲਈ ਆਪਸੀ ਸਹਿਯੋਗ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਯਾਦ ਰੱਖੋ, ਸਹਿਯੋਗ ਜੀਵਨ ਦਾ ਕੇਂਦਰ ਬਿੰਦੂ ਹੈ। ਤੁਹਾਡੀ ਊਰਜਾ ਦੀ ਦਰ ਉੱਚੀ ਰਹੇਗੀ, ਕਿਉਂਕਿ ਤੁਹਾਡਾ ਪਿਆਰ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਦੀ ਵਜ੍ਹਾ ਬਣ ਸਕਦਾ ਹੈ। ਰਚਨਾਤਮਕ ਕੰਮਾਂ ਵਿੱਚ ਲੱਗੇ ਲੋਕਾਂ ਦੀ ਸਫਲਤਾ ਨਾਲ ਭਰਿਆ ਦਿਨ ਹੈ। ਉਹਨਾਂ ਨੂੰ ਸ਼ੋਹਰਤ ਦੀ ਪਹਿਚਾਣ ਮਿਲੇਗੀ ਜਿਸ ਦੀ ਉਹਨਾਂ ਨੂੰ ਲੰਮੇ ਸਮੇਂ ਤੋਂ ਉਡੀਕ ਸੀ। ਯਾਤਰਾ ਦੇ ਨਾਲ ਤੁਰੰਤ ਲਾਭ ਨਹੀਂ ਹੋਵੇਗਾ, ਪਰੰਤੂ ਇਸ ਦੇ ਚੱਲਦੇ ਭਵਿੱਖ ਦੀ ਨੀਂਹ ਰੱਖੀ ਜਾਵੇਗੀ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਤੁਸੀਂ ਦਿਨ ਦੇ ਵਿੱਚ ਜੋ ਭਾਵੁਕ ਮਿਜਾਜ਼ ਤੁਹਾਡੇ ਤੇ ਛਾਇਆ ਹੋਇਆ ਹੈ, ਉਸ ਤੋਂ ਨਿਕਲਣ ਲਈ ਬੀਤੀਆਂ ਗੱਲਾਂ ਨੂੰ ਦਿਲ ਵਿੱਚੋਂ ਕੱਢ ਦਿਓ। ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਬਾਹਰ ਕਿਤੇ ਘੁੰਮਣ ਜਾ ਸਕਦੇ ਹੋ। ਤੁਹਾਡਾ ਕਾਫੀ ਧਨ ਖਰਚ ਹੋ ਸਕਦਾ।
ਹਰ ਇੱਕ ਤੁਹਾਡੇ ਨਾਲ ਦੋਸਤੀ ਕਰਨਾ ਚਾਹੁੰਦਾ। ਤੁਸੀਂ ਉਹਨਾਂ ਦੀ ਇੱਛਾ ਨੂੰ ਪੂਰੀ ਕਰਨ ਵਿੱਚ ਖੁਸ਼ੀ ਮਹਿਸੂਸ ਕਰੋਗੇ। ਪਿਆਰ ਵਿੱਚ ਆਪਣੀ ਵਿਵੇਕ ਸ਼ਕਤੀ ਦੀ ਵਰਤੋਂ ਕਰੋ। ਤੁਸੀਂ ਸਾਰਾ ਦਿਨ ਨਵੇਂ ਵਿਚਾਰਾਂ ਨਾਲ ਭਰਪੂਰ ਰਹੋਗੇ। ਤੁਸੀਂ ਜਿਨ੍ਹਾਂ ਕੰਮਾਂ ਨੂੰ ਕਰਨ ਲਈ ਚੁਣੋਗੇ, ਉਹ ਤੁਹਾਡੀ ਉਮੀਦ ਤੋਂ ਜ਼ਿਆਦਾ ਲਾਭ ਦੇਣਗੇ। ਕੁਝ ਸੋਚਦੇ ਹਨ ਵਿਆਹੁਤਾ ਜ਼ਿੰਦਗੀ ਸਿਰਫ ਲੜਾਈ ਬਾਰੇ ਹੁੰਦੀ ਹੈ, ਪਰੰਤੂ ਅੱਜ ਸਭ ਕੁਝ ਸ਼ਾਂਤ ਹੋ ਜਾਵੇਗਾ। ਅਗਲੀ ਰਾਸ਼ੀ ਹੈ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਅੱਜ ਤੁਹਾਡੀ ਸਿਹਤ ਪੂਰੀ ਤਰ੍ਹਾਂ ਠੀਕ ਰਹਿਣ ਦੀ ਉਮੀਦ ਹੈ। ਤੁਹਾਡੀ ਚੰਗੀ ਸਿਹਤ ਦੇ ਚੱਲਦੇ ਆਪਣੇ ਦੋਸਤਾਂ ਨਾਲ ਖੇਡਣ ਦੀ ਯੋਜਨਾ ਬਣ ਸਕਦੀ ਹੈ। ਵਿੱਤੀ ਤੌਰ ਤੇ ਮਜ਼ਬੂਤ ਰਹੋਗੇ। ਗ੍ਰਹਿਾਂ ਤੇ ਨਕਸ਼ਤਰਾਂ ਦੇ ਲਾਭ ਵਾਲੇ ਸਥਾਨ ਦੇ ਕਾਰਨ ਤੁਸੀਂ ਅੱਜ ਪੈਸੇ ਕਮਾਉਣ ਵਾਲੇ ਬਹੁਤ ਸਾਰੇ ਮੌਕਿਆਂ ਤੇ ਪਹੁੰਚੋਗੇ। ਤੁਹਾਡੇ ਆਕਰਸ਼ਣ ਤੇ ਵਿਅਕਤੀਤਵ ਦੇ ਜ਼ਰੀਏ ਤੁਹਾਨੂੰ ਕੁਝ ਨਵੇਂ ਦੋਸਤ ਮਿਲਣਗੇ। ਪਿਆਰ ਬੇਹੱਦ ਅਸੀਮਤ ਹੈ, ਇਹ ਤੁਸੀਂ ਪਹਿਲਾਂ ਸੁਣਿਆ ਹੋਵੇਗਾ, ਪਰੰਤੂ ਅੱਜ ਤੁਸੀਂ ਇਸ ਨੂੰ ਅਨੁਭਵ ਕਰੋਗੇ। ਕੰਮਕਾਰ ਦੀ ਗੱਲ ਕਰੀਏ ਤਾਂ ਤੁਹਾਡੀ ਟੀਮ ਦਾ ਸਭ ਤੋਂ ਖਿਝਣ ਵਾਲਾ ਦਿਨ ਇਹ ਸਾਬਿਤ ਹੋਵੇਗਾ। ਕਾਫੀ ਸਮਝਦਾਰੀ ਦੀਆਂ ਗੱਲਾਂ ਕਰ ਸਕਦੇ ਹੋ। ਇੱਕ ਅਧਿਆਤਮਿਕ ਗੁਰੂ ਜਾਂ ਕੋਈ ਵੱਡਾ ਤੁਹਾਨੂੰ ਗਾਈਡ ਕਰ ਸਕਦਾ ਹੈ। ਵਿਆਹ ਤੋਂ ਬਾਅਦ ਪਿਆਰ ਕਰਨਾ ਮੁਸ਼ਕਿਲ ਲੱਗਦਾ ਹੈ, ਪਰੰਤੂ ਇਹ ਦਿਨ ਤੁਹਾਡੇ ਨਾਲ ਦਿਨ ਭਰ ਹੁੰਦਾ ਰਹਿੰਦਾ ਹੈ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਰੀਰਕ ਤੇ ਮਾਨਸਿਕ ਬਿਮਾਰੀ ਦੀ ਜੜ ਦੁੱਖ ਹੋ ਸਕਦਾ ਹੈ। ਜੋ ਉਧਾਰੀ ਦੇ ਲਈ ਤੁਹਾਡੇ ਕੋਲ ਆਏ, ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਹੀ ਬਿਹਤਰ ਹੈ। ਸ਼ਾਮ ਦੇ ਸਮੇਂ ਆਪਣੇ ਜੀਵਨ ਸਾਥੀ ਨਾਲ ਬਾਹਰ ਖਾਣਾ ਜਾਂ ਫਿਲਮ ਵੇਖਣਾ ਤੁਹਾਨੂੰ ਸਕੂਨ ਦੇਵੇਗਾ, ਖੁਸ਼ ਮਿਜ਼ਾਜ ਬਣਾ ਕੇ ਰੱਖੇਗਾ। ਅੱਖਾਂ ਕਦੇ ਝੂਠ ਨਹੀਂ ਬੋਲਦੀਆਂ। ਅੱਜ ਤੁਹਾਡੇ ਪਿਆਰ ਦੀਆਂ ਅੱਖਾਂ ਕੁਝ ਖਾਸ ਦੱਸਣਗੀਆਂ। ਅੱਜ ਦੇ ਦਿਨ ਤੁਸੀਂ ਸਭ ਦੇ ਧਿਆਨ ਦਾ ਕੇਂਦਰਿਤ ਹੋਵੋਗੇ। ਸਫਲਤਾ ਤੁਹਾਡੇ ਤੱਕ ਪਹੁੰਚੇਗੀ। ਖਾਲੀ ਸਮੇਂ ਵਿੱਚ ਤੁਸੀਂ ਮੋਬਾਈਲ ਜਾਂ ਕੋਈ ਵੈਬ ਸੀਰੀਜ਼ ਵੇਖ ਸਕਦੇ ਹੋ। ਜੀਵਨ ਸਾਥੀ ਤੁਹਾਡੇ ਲਈ ਕੋਈ ਖਾਸ ਤੋਹਫਾ ਅੱਜ ਖਰੀਦ ਕੇ ਲਿਆ ਸਕਦਾ ਹੈ। ਅਗਲੀ ਰਾਸ਼ੀ ਹੈ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਿਹਤ ਨਾਲ ਜੁੜੀ ਜਿਹੜੀ ਦਿੱਕਤ ਹੈ ਤੁਹਾਡੇ ਨੇੜੇ ਹੈ, ਇਸ ਲਈ ਕਸਰਤ ਨੂੰ ਦਿਨ 'ਚ ਸ਼ਾਮਿਲ ਕਰੋ। ਵਿਸ਼ਵਾਸ ਰੱਖੋ, ਪਹਿਲਾਂ ਤੋਂ ਸਾਵਧਾਨੀ ਵਰਤਣਾ ਇਲਾਜ ਤੋਂ ਬਿਹਤਰ ਹੈ। ਤੁਹਾਨੂੰ ਮੇਰੀ ਸਲਾਹ ਹੈ ਕਿ ਸ਼ਰਾਬ ਤੇ ਸਿਗਰਟ ਜਿਹੀਆਂ ਚੀਜ਼ਾਂ ਤੇ ਪੈਸਾ ਖਰਚ ਨਾ ਕਰੋ। ਅਜਿਹਾ ਕਰਨਾ ਤੁਹਾਡੀ ਸਿਹਤ ਨੂੰ ਖਰਾਬ ਕਰ ਸਕਦਾ ਹੈ। ਤੁਹਾਡੀ ਆਰਥਿਕ ਸਥਿਤੀ ਵਿਗੜ ਸਕਦੀ ਹੈ। ਅਜਿਹਾ ਕੋਈ ਜਿਸ ਦਿਨ ਤੁਸੀਂ ਜਾਣਦੇ ਹੋ ਕਿ ਆਰਥਿਕ ਮਾਮਲਿਆਂ ਵਿੱਚ ਲੋੜ ਤੋਂ ਜ਼ਿਆਦਾ ਗੰਭੀਰਤਾ ਲਵੇਗਾ। ਘਰ ਵਿੱਚ ਥੋੜ੍ਹਾ ਬਹੁਤ ਤਣਾਅ ਵੀ ਪੈਦਾ ਹੋਵੇਗਾ। ਰੋਮਾਂਸ ਦੇ ਲਈ ਸਹੀ ਮੌਕਾ ਹੈ, ਪਰੰਤੂ ਇਸ ਲਈ ਸਮਾਂ ਘੱਟ ਹੈ। ਕਾਰੋਬਾਰ ਨੂੰ ਆਨੰਦ ਨਾਲ ਮਿਲਾਓ। ਦਿਨ ਦੇ ਅੰਤ ਵਿੱਚ ਤੁਸੀਂ ਆਪਣੇ ਘਰ ਦੇ ਲੋਕਾਂ ਨੂੰ ਸਮਾਂ ਦੇਣਾ ਸ਼ੁਰੂ ਕਰ ਦਿਓ, ਪਰੰਤੂ ਇਸ ਦੌਰਾਨ ਘਰ ਦੇ ਕਿਸੇ ਕਰੀਬੀ ਨਾਲ ਤੁਹਾਡੀ ਕਹਿ ਸੁਣੀ ਹੋ ਸਕਦੀ ਹੈ, ਮੂਡ ਖਰਾਬ ਹੋ ਸਕਦਾ ਹੈ। ਤੁਸੀਂ ਜਾਣੋ ਕਿ ਬਿਹਤਰੀਨ ਪਾਰਟਨਰ ਨਾਲ ਕਿਵੇਂ ਮਹਿਸੂਸ ਹੁੰਦਾ ਹੈ। ਸੋ ਦੋਸਤੋ, ਇਹ ਸੀ ਜੀ ਵੀਹ ਜਨਵਰੀ ਦੀ ਮਹਾ ਭਵਿੱਖਬਾਣੀ। ਧੰਨਵਾਦ।